ਵੇਖਦਾ ਵੀ ਨੌਜਵਾਨ ਦੀ ਕੀਤੀ ਹੋਈ ਟਰਾਈ ਹੈ, ਲੱਗਾ ਜ਼ੋਰ, ਟੱਕਰ ਕਹਿੰਦੇ ਸੇ ਦੀ ਹੈ। ਇੱਕ ਪਾਸੇ ਕਹਿੰਦੇ ਮੁੰਡਾ ਰਸੂਲਪੁਰੀ ਹੈ, ਐਨ ਕਹਿੰਦੇ ਫਾਟਾਂ ਵੜਦਾ ਜਾਂਦਾ ਹੈ, ਤਗੜੇ ਨੰਬਰ ਦੇ ਵਾਧੇ ਕਹਿੰਦੇ ਰਸੂਲਪੁਰੀਆ ਕਰ ਗਿਆ। ਆਹ ਮੁੰਡੇ ਦਾ ਕਹਿੰਦੇ ਅਰਾਈਆਂ ਵਾਲਾ ਪਿੰਡ ਹੈ, ਇਹਨੂੰ ਗੋਲਾ ਕਹਿੰਦੇ ਆ। ਉਸਤਾਦ ਜੀ ਕਰ ਦਿਓ ਸਿਫਤ।
ਗੋਲਾ ਰਾਈਆਂ ਵਾਲੇ ਪਿੰਡ ਦਾ, ਜਿਹੜੇ ਪਿੰਡ ਦਾ ਕਹਿੰਦੇ ਹਰਮੇਲ ਖੇਡਿਆ ਨੌਜਵਾਨ ਗੱਭਰੂ, ਜਦੋਂ ਰਾਜਸਥਾਨ ਖੇਡਿਆ, ਜਦੋਂ ਕਹਿੰਦੇ ਪਾਕਿਸਤਾਨ ਖੇਡਿਆ, ਚਰਚੇ ਵੱਡੇ ਹੋ ਗਏ ਦੁਨੀਆ ਵਿੱਚ, ਕਿਉਂਕਿ ਉਹਨਾਂ ਖਿਡਾਰੀਆਂ ਨੂੰ ਇਹਨਾਂ ਗਰਾਊਂਡਾਂ ਦੇ ਵਿੱਚ ਉਹਨਾਂ ਦੀ ਖੇਡ ਦੀਆਂ ਗੱਲਾਂ ਕਰਨੀਆਂ ਤੇ ਗੱਲ ਵੱਖਰੀ ਜਿਹੀ ਹੁੰਦੀ ਹੈ, ਕਿਉਂਕਿ ਘਰ ਬੈਠੇ ਭਲਵਾਨਾਂ ਦਾ ਆਦਰ ਸਤਿਕਾਰ ਵੱਧ ਜਾਂਦਾ ਹੈ। ਆ ਜਿਹੜੇ ਜਲੰਧਰ ਤੋਂ ਐਵੇਂ ਥੋੜੀ ਆਏ ਆ, ਇਹ ਕਿਸੇ ਗੱਲ ਨੂੰ ਆਏ ਆ। ਆ ਬਾਗੀ ਆ ਕਹਿੰਦੇ ਰਸੂਲਪੁਰੀਆ, ਇਹਨੇ ਬਜਨੀ ਵਿੱਚ ਕਹਿੰਦੇ ਮੋਟਰਸਾਈਕਲ ਜਿੱਤ ਲਿਆ। ਗੱਲਾਂ ਵੱਡੀਆਂ ਨੇ, ਆਲ ਉੱਪਰ ਜੀ ਚਰਚੇ ਕਰਵਾ ਕੇ ਮੋਟਰਸਾਈਕਲ ਔਰ ਕਹਿੰਦੇ ਜੇਤੂ ਰਿਹਾ ਬਾਗੀ। ਇੱਕ ਕਹਿੰਦੇ ਪਰਮਜੀਤਪੁਰੇ ਵਾਲਾ, ਇਹ ਬਾਗੀ ਰਸੂਲਪੁਰੀਆ। ਆਹ ਮੁੰਡੇ ਦੇ ਪਿੰਡੇ ਵਿੱਚ ਡੀਬੀ ਸਾਹਿਬ ਲਾਓ ਅੰਦਾਜ਼ਾ, ਤੁਸੀਂ ਜੌਹਰੀ ਹੋ, ਤੁਸੀਂ ਹੀਰੇ ਪਰਖਦੇ ਹੋ। ਕੱਢਦਾ ਨਾ ਮੁੰਡਾ ਅੱਗ, ਪੱਪਾਂ ਤੋਂ ਪਤਾ ਲੱਗ ਜਾਂਦਾ ਗੁਰਜੀਤ ਸਿੰਘ ਵੀ ਕਿੱਦਾਂ ਦੀ ਗੱਲ ਹੋਊਗੀ ਖੇਡ ਮੈਦਾਨ ਵਿੱਚ। ਰਾਜੇਣੀਆਂ ਸਾਡਾ ਭਰਾ ਸੁੱਖਾ ਵੀ ਆ ਗਿਆ, ਸਾਰਿਆਂ ਦਾ ਸਤਿਕਾਰ। ਲੈ ਵੀ ਟਹਿਣਾ ਸਾਹਿਬ ਕਬੱਡੀ ਪੈ ਰਹੀ ਹੈ ਤੇ ਕਰਿਓ ਗੱਲ।
ਲਓ ਸਾਹਮਣੇ ਕਹਿੰਦੇ ਭੀਸ਼ਾ ਖਿਆਲੀ ਵਾਲੀ ਕਬੱਡੀ ਪਾਉਣ ਲਈ ਵੱਧਦਾ ਹੋਇਆ। ਬੇਨਤੀ ਆ ਬਈ ਜਿਹੜੇ ਵੀਰ ਦੀ ਪਾਣੀ ਦੀ ਡਿਊਟੀ ਹੈ, ਗਰਾਊਂਡ ਦੇ ਵਿੱਚ ਪਾਣੀ ਜਿਹੜਾ ਪੁੱਜਦਾ ਕਰ ਦਿਓ, ਹੱਥ ਬੰਨ੍ਹ ਕੇ ਬੇਨਤੀ ਆ। ਲਓ ਸਾਹਮਣੇ ਕਹਿੰਦੇ ਭੀਸ਼ਾ ਨੌਜਵਾਨ ਖਿਆਲੀ ਵਾਲੀ ਹੈ, ਕਬੱਡੀ ਪਾ ਰਿਹਾ, ਪਰ ਆਹ ਨੌਜਵਾਨ ਕਹਿੰਦੇ ਅਮਿਤ ਹੈ ਰਸੂਲਪੁਰੀ ਹੈ, ਤਗੜੀ ਕੋਸ਼ਿਸ਼ ਕਰਦਾ ਹੋਇਆ ਤੇ ਨੰਬਰ ਕਹਿੰਦੇ ਭੀਸ਼ਾ ਖਿਆਲੀ ਵਾਲੀ ਆਪਣੀ ਟੀਮ ਲਈ ਜੋੜ ਗਿਆ। ਐਨ ਕਹਿੰਦੇ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਆਹ ਮੁੰਡੇ ਨੂੰ ਕਹਿੰਦੇ ਬਾਗੀ ਆਖਦੇ ਆ। ਲੈ ਵੀ ਉਸਤਾਦ ਜੀ ਗੁੱਸਾ ਨਾ ਕਰਿਓ, ਉਹ ਮੁੰਡਾ ਰਣਜੀਤ ਸੀ ਜਿਹੜਾ ਪਹਿਲਾਂ ਕਬੱਡੀ ਪਾ ਗਿਆ।
ਆ ਬਾਗੀ ਸਾਹਮਣੇ ਸਗੇ ਭਰਾ ਹੀ ਲੱਗਦੇ ਆ ਵੇਖਣ ਨੂੰ ਖੇਡ ਮੈਦਾਨ ਵਿੱਚ, ਵੱਡੇ ਚਰਚੇ ਨੇ, ਕਿਉਂਕਿ ਨਵੇਂ ਮੁੰਡੇ ਆ, ਜਦੋਂ ਹੌਲੀ ਹੌਲੀ ਚਰਚਾ ਵਿੱਚ ਆ ਗਏ ਤੇ ਮੈਂ ਤਾਂ ਕਹਿੰਦਾ ਵੀ ਕੰਮ ਹੀ ਗਰਾਊਂਡ 'ਚ ਇਦਾਂ ਕਰਦੇ ਹੋ, ਬੁਲਾਰਾ ਤੁਹਾਡਾ ਨਾਂ ਬੋਲਣ ਤੇ ਮਜਬੂਰ ਹੋ ਜਾਵੇ, ਕਿਉਂਕਿ ਜਿਹੜੇ ਮੈਂ ਕੰਮ ਕਰਦੇ ਆ, ਜਿਹਨਾਂ ਦੇ ਕੰਮ ਬੋਲਦੇ ਆ ਨਾ, ਦੁਨੀਆ ਫਿਰ ਸਲਾਮਾਂ ਕਰਦੀ ਹੈ। ਇਹ ਕਬੱਡੀ ਹੈ, ਇਹ ਭੱਜਦੇ ਘੋੜਿਆਂ ਦੀ ਰੇਸ ਦੇ ਉੱਪਰ ਪੈਸੇ ਲੱਗਦੇ ਆ। ਬਾਜਾ ਜਾਣਦਾ ਬਾਜਾ, ਘੋੜੇ ਜਦੋਂ ਭੱਜਦੇ ਆ ਉਹਨਾਂ ਦੇ ਪ੍ਰਦੇਸਾਂ ਦੇ ਪੈਸੇ ਲੱਗਦੇ ਆ। ਸਾਹਮਣੇ ਕਬੱਡੀ ਪੈ ਰਹੀ ਆ, ਰੱਬ ਸਭ ਨੂੰ ਲੰਮੀ ਰੇਸ ਦਾ ਘੋੜਾ ਬਣਾਵੇ। ਆਹ ਲੱਗ ਗਿਆ ਜ਼ੋਰ, ਮੁੰਡੇ ਨਵੇਂ ਨੇ ਖੁੱਤੀ ਪਾਉਣਗੇ ਜ਼ਰੂਰ, ਆਹ ਮੁੰਡੇ ਨਵੇਂ ਨੇ ਖੁੱਤੀ ਪਾਉਣਗੇ ਜ਼ਰੂਰ। ਰਸੂਲਪੁਰੀਆ ਮੈਂ ਤਾਂ ਹੁਣ ਇੱਕੋ ਗੱਲ ਕਹੂੰਗਾ ਕਿ ਅਮਲੀ ਦੀ ਡੱਬੀ ਵਿੱਚੋਂ ਫੀਮ ਮੁੱਕ ਜੇ, ਫੌਜੀ ਦਾ ਬੰਨਿਆ ਨਿਸ਼ਾਨਾ ਉੱਕ ਜੇ, ਮਰ ਜਾਣ ਮਾਪੇ ਜੇ ਸ਼ਰੀਕ ਕੁੱਟ ਜੇ, ਪੈਂਦੀਆਂ ਜੀ ਯਾਰ ਕਦੇ ਪੂਰੇ ਪੱਖ ਨਾ, ਸਹੁੰ ਰੱਬ ਦੀ ਬੰਦੇ ਦੇ ਪੱਲੇ ਰਹਿੰਦਾ ਕੱਖ ਨਾ। ਇੱਕ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ, ਫੜੇ ਫੜਾਏ ਰੇਡਰ ਛੁੱਟ ਜਾਂਦੇ ਆ। ਆਹ ਮਜ਼ਬੂਤ ਪਕੜਾ ਇਧਰ ਕਹਿੰਦੇ ਕਹਿਣ ਘਲਾੜੀ ਦੀਆਂ ਚੂੜੀਆਂ ਟਾਈਟ ਹੋ ਗਈਆਂ। ਲਬਾਣੀ ਵਾਲਿਓ ਮਾਰੋ ਤਾੜੀ, ਮੁੰਡੇ ਨਵੇਂ ਨੇ, ਉਹ ਹੌਸਲਾ ਮੁੰਡਿਆਂ ਨੂੰ ਤਾੜੀ ਮਾਰ ਕੇ। ਇਹ ਗੱਲ ਵੱਖਰੀ ਹੈ, ਐਨ ਚੋਟੀ ਦਾ ਜੱਫਾ ਲੱਗ ਗਿਆ।
ਲਓ ਸਾਹਮਣੇ ਚੋਟੀ ਦਾ ਜੱਫਾ ਕਹਿੰਦੇ ਐਕਸ਼ਨ ਹੈ, ਖਿਆਲੀ ਵਾਲੀਏ ਨੇ ਲਾ ਦਿੱਤਾ ਹੈ। ਐਨ ਮੁੰਡੇ ਨੇ ਕਹਿੰਦੇ ਤਗੜੇ ਨੰਬਰ ਦੇ ਵਾਧੇ ਕਰ ਦਿੱਤੇ ਹੈ। ਮੈਚ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਕਹਿੰਦੇ ਭੀਸ਼ਾ ਨੌਜਵਾਨ ਖਿਆਲੀ ਵਾਲੀਆ। ਆਹ ਮੁੰਡਾ ਵੀ ਕਹਿੰਦੇ ਆਉਣ ਵਾਲੇ ਸਮੇਂ ਦਾ ਸਟਾਰ ਕਬੱਡੀ ਖਿਡਾਰੀ ਬਣੇਗਾ। ਇਹ ਮੁੰਡਾ ਕਹਿੰਦੇ ਲਗਾਤਾਰ ਕਬੱਡੀਆਂ ਪਾ ਦਿੰਦਾ ਹੈ। ਇਹ ਖਿਆਲੀ ਵਾਲੀਆ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ, ਪਰ ਸਾਹਮਣੇ ਕਹਿੰਦੇ ਇਸ਼ਾਰਾ ਡਬਲ ਟੱਚ ਦਾ ਹੋ ਗਿਆ ਹੈ ਤੇ ਨੰਬਰ ਕਹਿੰਦੇ ਭੀਸ਼ਾ ਖਿਆਲੀ ਵਾਲੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਅਗਲੀਆਂ ਟੀਮਾਂ ਨੂੰ ਬੇਨਤੀ ਹੈ, ਟੀਮਾਂ ਖੇਡ ਗਰਾਊਂਡ ਦੇ ਲਾਗੇ ਰਹਿਣਗੀਆਂ। ਉਸਤਾਦ ਜੀ, ਅਗਲੀਆਂ ਟੀਮਾਂ ਵੀ ਜ਼ਰੂਰ ਅਨਾਉਂਸ ਕਰ ਦਿਓ।
ਰਾਜੇ ਨਾਲ ਪਹੁੰਚ ਗਈ ਖਰਲ ਆ ਗਈ ਜੀ, ਖਰਲ ਖਰਲ ਹਰਿਆਣਾ, ਮਾਨ ਹੈ ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੇ ਕਬੱਡੀ ਨਹੀਂ ਵੀ ਹੁੰਦੀ ਸੀ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਭਾਵੇਂ ਦੁਨੀਆ 'ਚ ਨਹੀਂ ਨੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਪਰ ਬਾਦਲ ਸਾਹਿਬ ਨੇ ਜਿਹੜੇ ਮੁਲਕਾਂ ਦੇ ਵਿੱਚ ਕਬੱਡੀ ਨਹੀਂ ਹੁੰਦੀ ਸੀ, ਉਹ ਮੁਲਕਾਂ ਦੀਆਂ ਬੀਬੀਆਂ ਕਬੱਡੀ ਖੇਡਣ ਲਾ ਦੀਆਂ। ਸ਼ਰਮਾ ਜੀ, ਉਹ ਮੁਲਕਾਂ ਦੀਆਂ ਗੋਰੀਆਂ ਵੀ ਲਾ ਦੀਆਂ, ਕਾਲੀਆਂ ਵੀ ਲਾ ਦੀਆਂ, ਚੀਨਣਾ ਵੀ ਲਾ ਦੀਆਂ, ਪਲਪੀਨਣਾ ਵੀ ਲਾ ਦੀਆਂ। ਬੰਦੇ ਤਾਂ ਕਬੱਡੀ ਖੇਡਦੇ ਹੀ ਖੇਡਦੇ ਸੀਗੇ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜੋ ਮਾਨ ਸਰਕਾਰ ਨੇ ਜੋ ਸਤਿਕਾਰ ਬਖਸ਼ਿਆ ਮਾਂ ਖੇਡ ਕਬੱਡੀ ਨੂੰ, ਉਹ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਉਹਨਾਂ ਨੂੰ ਸਿਹਰਾ ਜਾਂਦਾ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਕਹਿਣਾ ਸਾਹਿਬ ਕਰਿਓ ਗੱਲ।
ਲਓ ਸਾਹਮਣੇ ਕਹਿੰਦੇ ਪ੍ਰਤਾਪ, ਕਿਤੇ ਕੜਿਆਣੇ ਵਾਲੇ ਪ੍ਰਤਾਪ ਦੀ ਗੱਲ ਚੱਲਦੀ ਆ। ਆਹ ਮੁੰਡਾ ਕਹਿੰਦੇ ਮਾਨ ਮਰਾੜਾ ਵਾਲਾ ਪ੍ਰਤਾਪ ਕਬੱਡੀ ਪਾ ਰਿਹਾ ਹੈ। ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾਵੇਗਾ? ਆਹ ਮੁੰਡੇ ਨੂੰ ਕਹਿੰਦੇ ਅਮਿਤ ਆਖਦੇ ਆ। ਸਾਹਮਣੇ ਕਹਿੰਦੇ ਲਾ ਜੱਫਾ, ਅਮਿਤ ਕਹਿੰਦੇ ਰਸੂਲਪੁਰੀਆ ਬੱਲੇ ਬੱਲੇ ਕਰਾ ਗਿਆ ਹੈ। ਤਗੜੇ ਨੰਬਰ ਦੇ ਕਹਿੰਦੇ ਵਾਧੇ ਕਰ ਗਿਆ ਹੈ। ਬੜਾ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਆਹ ਸਾਹਮਣੇ ਕਹਿੰਦੇ ਰਸੂਲਪੁਰੀਆ, ਐਨ ਕਹਿੰਦੇ ਤਿਆਰ ਬਰ ਤਿਆਰ। ਉਸਤਾਦ ਜੀ, ਚੱਕਿਓ ਮੈਚ ਜਰਾ।
ਆਓ ਸਾਹਮਣੇ ਕਬੱਡੀ ਦੇ ਮੈਦਾਨ ਅੰਦਰ ਇਹ ਬਾਗੀ ਆ, ਗੱਲਾਂ ਟਿਕਾਣੇ ਲੱਗੀਆਂ ਪਈਆਂ, ਚਾਰ ਨੇ ਚਾਰੇ ਦੇ ਚਾਰੇ ਤਿਆਰ। ਇੱਕ ਪਾਸੇ ਮਾਨ ਮਰਾੜ ਪਿੰਡ ਹੈ, ਗੀਤਾਂ ਕਰਕੇ ਕਬੱਡੀ ਕਰਕੇ ਆਉਣ ਵਾਲੇ ਦਿਨਾਂ 'ਚ ਖੇਡ ਮੇਲਾ ਵੀ ਵੱਡਾ ਹੋਣਾ ਮਾਨ ਮਰਾੜ ਪਿੰਡ ਦੇ ਵਿੱਚ। ਟੱਕਰ ਸਿਰੇ ਦੀ ਹੈ, ਗੱਲ ਟਿਕਾਣੇ ਲੱਗੀ ਪਈ ਹੈ। ਆਹ ਬੱਲੇ ਬੱਲੇ ਹੁੰਦੀ ਹੋਈ ਖੇਡ ਮੈਦਾਨ ਦੇ ਅੰਦਰ। ਆਓ ਨਹੀਂ ਰੀਸਾਂ, ਸਾਡੇ ਬਹੁਤ ਸਤਿਕਾਰਯੋਗ ਸਰਦਾਰ ਮਹਿੰਦਰ ਸਿੰਘ ਜੀ ਸੈਕਟਰੀ ਸਾਹਿਬ ਇਹਨਾਂ ਬੋਲਾਂ ਲਈ ਬਹੁਤ ਵੱਡੇ ਪਿਆਰ ਪੁੱਜਦੇ ਕਰਦੇ ਆ। ਆਓ ਚਾਮੋ ਖਿਆਲੀ ਵਾਲੀਆ ਪਾ ਚੋਬਰਾ ਕਬੱਡੀ। ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ ਅੱਜ ਦੇ ਵੱਡੇ ਮੇਲੇ ਦੀਆਂ। ਰਸੂਲ ਸਰਦੂਲਗੜ੍ਹ ਤੇ ਮੱਤਾ, ਇਹ ਵੀ ਟੀਮਾਂ ਤਿਆਰ ਰਹਿਣਗੀਆਂ। ਉਸ ਤੋਂ ਬਾਅਦ ਰੋੜੀ, ਰੋਸਪੁਰੀ ਤੇ ਮੀਰਪੁਰ, ਜਗ ਸਿੰਘ ਵਾਲਾ ਦੇ ਲੁਬਾਣੇ ਵਾਲੀ, ਬੱਗਾ ਪਿੰਡ ਤੇ ਕੁਰਕਰੀਆਂ, ਜਗਨੰਦੜ ਪੱਪੂ ਵੀ ਆ ਗਿਆ ਮੱਤੇ ਵਾਲਾ। ਇਹ ਸਾਡਾ ਪੁਰਾਣਾ ਸਾਥੀ ਹੈ, ਇਹ ਸਾਡਾ ਪੁਰਾਣਾ ਜਿਗਰੀ ਯਾਰ ਹੈ। ਨਵਿਆਂ ਦਾ ਚਾਅ ਹੁੰਦਾ ਨੌ ਦਿਨ ਦਾ, ਬੱਲੀਏ ਪੁਰਾਣੇ ਤਾਂ ਪੁਰਾਣੇ ਹੁੰਦੇ ਆ, ਕਿਉਂਕਿ ਜਿਹੜੇ ਬਚਪਨ ਦੇ ਵਿੱਚ ਯਾਰ ਬਣਦੇ ਆ ਉਹਨਾਂ ਦੀ ਜਗ੍ਹਾ ਵੱਖਰੀ ਹੁੰਦੀ ਹੈ। ਆਹ ਰਣਜੀਤ ਦੀ ਕਬੱਡੀ ਪੈ ਰਹੀ ਹੈ, ਚਾਰ ਤਿਆਰ ਨੇ, ਦੇਖਾਂਗੇ ਚੌਹਾਂ ਦੇ ਵਿੱਚੋਂ ਕੌਣ। ਮੁੰਡਾ ਕਹਿੰਦੇ ਮਾਨ ਮਰਾੜਾ ਵਾਲਾ ਬਾਜਾ ਘੁਮਿਆਰਿਆਂ ਦਾ ਵੀ ਕਹਿੰਦਾ ਜਵਾਨੀ ਦੇ ਪਹਿਰ ਦੇ ਵਿੱਚ ਤਗੜੀ ਕਬੱਡੀ ਖੇਡਿਆ। ਮੋਠਾ ਘੁਮਿਆਰਾ ਕਾਲਾ ਟਹਿਣਾ, ਜਦੋਂ ਆਹ ਪਾਸਾ ਫਰੀਦਕੋਟ ਦਾ ਆਉਂਦਾ ਤੇ ਕਹਿੰਦੇ ਗੁਰਪਿਆਰ ਕਲੇਰ, ਦੋ ਖਿਡਾਰੀ।